ਤੁਹਾਡਾ ਸਵਾਗਤ ਹੈ ਜਿਹੜੇ ਜਿਹੜੇ মিডিਆ ਮੰਚ ਜਿਨ੍ਹਾਂ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਅੱਜ ਇੱਕ ਐਸੇ ਵਿਸ਼ੇ ਤੇ ਗੱਲ ਕਰਨੀ ਹੈ ਜਿਹਦੇ ਬਾਰੇ ਲੋਕ ਵੀ ਪੁੱਛ ਰਹੇ ਨੇ ਜੀ ਕਿ ਇਹਦਾ ਸਮਝ ਨਹੀਂ ਆ ਰਹੀ ਕਿ ਬੀਜੇਪੀ ਜਿਹੜੀ ਹੈ ਉਹਦੀ ਜਿਹੜੀ ਪਾਲਿਸੀ ਉਹ ਪਾਕਿਸਤਾਨ ਦੇ ਖਿਲਾਫ ਹੈ ਜਾਂ ਲੋਕਾਂ ਦੇ ਖਿਲਾਫ ਹੈ ਜੇ ਤਾਂ ਕੋਈ ਕਲਾਕਾਰ ਪਾਕਿਸਤਾਨੀ ਆਰਟਿਸਟ ਨੂੰ ਲਿਆ ਉਹਦੇ ਵਿੱਚ ਕੰਮ ਕਰਨ ਲਈ ਜੋ ਕਿ ਤਣਾਵ ਜਾਂ ਜਿਹੜੀਆਂ ਪਹਿਲਗਾਮ ਦੀ ਘਟਨਾ ਤੋਂ ਪਹਿਲਾਂ ਦੀ ਸ਼ੂਟਿੰਗ ਹੈ ਤਾਂ ਉਹ ਫਿਲਮ ਲੀਜ਼ ਨਹੀਂ ਹੋਣ ਦੇਣੀ ਨਹੀਂ ਤਾਂ ਅਸੀਂ ਉਹਨੂੰ ਗद्दार ਕਹਾਗੇ ਦੇਸ਼ ਦਾ ਸਾਰੇ ਦੇਸ਼ ਦੇ ਵਿੱਚ ਇਹਨਾਂ ਦੀ ਟਰੋਲ ਆਰਮੀ ਲੱਗ ਗਈ ਉਹ ਤਾਂ ਜੀ ਗਦਾਰੀ ਹੈ ਜੀ ਦੀ ਗਦਾਰੀ ਹੈ ਪਾਕਿਸਤਾਨ ਨਾਲ ਅਸੀਂ ਕੋਈ ਸਬੰਧ ਨਹੀਂ ਰੱਖਣੇ ਪ੍ਰਧਾਨ ਮੰਤਰੀ ਜੀ ਵੀ ਕਹਿੰਦੇ ਕਿ ਖੂਨ ਤੇ ਪਾਣੀ ਇੱਕ ਇੱਕ ਵਾਰ ਇੱਕਠੇ ਨਹੀਂ ਬਹਿ ਸਕਦੇ ਤੇ ਜਦੋਂ ਫਿਲਮ ਰੋਕਦੇ ਆ ਤਾਂ ਨੁਕਸਾਨ ਕਿਹਦਾ ਹੁੰਦਾ ਹੈ ਪ੍ਰੋਡਿਊਸਰ ਦਾ ਕਲਾਕਾਰ ਦਾ ਪਰ ਕਿਉਂਕਿ ਇੱਧਰਲੇ ਪਾਸੇ ਜਿਹੜਾ ਮੈਚ ਕੱਲ ਹੋਇਆ ਉਧਰ ਪ੍ਰੋਡਿਊਸਰ ਜਿਹੜਾ ਹੈ ਉਹ ਵੱਡੇ ਸਾਹਿਬ ਦਾ ਬੇਟਾ ਹੈ ਸੋ ਉਹਨਾਂ ਨੂੰ ਨਿਕਾਟਾ ਪੈਣਾ ਚਾਹੀਦਾ ਉਹ ਤਾਂ ਲਾਈਵ ਹੋਇਆ ਨਾ ਉਹ ਤਾਂ ਸ਼ੂਟਿੰਗ ਹੋਈ ਹੈ ਉਹ ਪਹਿਲਾਂ ਦੀ ਰਿਲੀਜ਼ਿੰਗ ਕਿਤੇ ਬਾਅਦ ਚ ਹੋਣੀ ਸੀ ਤੇ ਨਹੀਂ ਹੋਣ ਦਿੱਤੀ ਉਹਨਾਂ ਨੇ ਕੱਲ੍ਹ ਵਾਲੇ ਮੈਚ ਦਾ ਲਾਈਵ ਹੋਇਆ ਤੇ ਉਹੀ ਜਿਹੜਾ ਇਹਨਾਂ ਦਾ ਮੇਨ ਸਟ੍ਰੀਮ ਆਪਣਾ ਮੀਡੀਆ ਹੁਣ ਉਹ ਕਹਿ ਰਿਹਾ ਦੇਖੋ ਕਿੰਨੀ ਬੜੀ ਬਾਤ ਆ ਕਿ ਹੱਥ ਨਹੀਂ ਮਿਲਾਏ ਮਤਲਬ ਇਹ ਕੋਈ ਇਹ ਦਿਨ ਆਪਾਂ ਕੁਝ ਇਹ ਆਪਰੇਸ਼ਨ ਸੰਧੂਰ ਜਿੱਤ ਗਏ ਹੱਥ ਨਹੀਂ ਮਿਲਾਏ ਖੇਡਦਾ ਹੈਗੇ ਉਹਨਾਂ ਨਾਲੋਂ ਕੈਚ ਤਾਂ ਲੈਨੇ ਉਹਨਾਂ ਦੇ ਫਿਰ ਛੱਕੇ ਤਾਂ ਉਹਨਾਂ ਨੂੰ ਵੀ ਮਾਰੇ ਨੇ ਉਹਨਾਂ ਨੇ ਹੀ ਮਾਰੇ ਨੇ ਜਦ ਤਾ ਹੋਵੇ ਨਾ ਵੀ ਉਹਨਾਂ ਨੇ ਸਾਡੇ ਕੈਚ ਨਹੀਂ ਲਏ じゃ ਅਸੀਂ ਉਹਨਾਂ ਦੇ ਕੈਚ ਨਹੀਂ ਲਿਆ ਸੀ ਨਹੀਂ ਉਹਨਾਂ ਦੀ ਬਾਲ ਨੂੰ ਹੱਥ ਲਾਉਂਦੇ ਇਹ ਉਹਨੂੰ ਪਾਕਿਸਤਾਨ ਦਾ ਬੱਲਾ ਲੱਗਿਆ ਹੋਇਆ ਇਹਨੂੰ ਅਸੀਂ ਨਹੀਂ ਲਾਉਂਦੇ ਹੱਥ ਫਿਰ ਤਾ ਤੂੰ ਖੇਡਣਾ ਕਿਉਂ ਹੈ ਜੀ ਮਤਲਬ ਅਨੁਰਾਗ ਠਾਕਰ ਜੀ ਕਹਿੰਦੇ ਅਕੇ ਉਨਰਾਗ ਠਾਕਰ ਜੀ ਕਹਿੰਦੇ ਜੀ ਕਿ ਜਿਹੜੇ ਟੂਰਨਾਮੈਂਟ ਹੁੰਦੇ ਨੇ ਮਲਟੀ ਕੰਟਰੀ ਉਹਦੇ ਚ ਖੇੜਨਾ ਪੈਂਦਾ ਹੈ ਉਨਰਾਗ ਠਾਕਰ ਜੀ ਕਦੋਂ ਜੰਮੇ ਹੋਣੇ ਮੈਨੂੰ ਪਤਾ ਨਹੀਂ ਪਰ ਕਦੋਂ ਤੋਂ ਤਾਂ ਬਾਈਕਟ ਚੱਲ ਰਿਹਾ ਜੀ 87 ਚ ਬਾਈਕਟ ਹੋਇਆ ਏਸ਼ੀਆ ਕੱਪ ਦਾ ਵਰਲਡ ਕੱਪ ਚ ਬਾਈਕਟ ਹੋਇਆ ਕਿ ਨਹੀਂ ਖੇਡਦੇ ਅਸੀਂ ਇਹਨਾਂ ਨਾਲ ਤੇ ਉਦੋਂ ਫਿਰ ਉਹ ਉਹ ਤਾਂ ਵਰਲਡ ਕੱਪ ਤੋਂ ਤਾਂ ਵੱਡਾ ਕੋਈ ਮਲਟੀ नेशनਲ ਟੂਰਨਾਮੈਂਟ ਨਹੀਂ ਨਾ ਜਿਸ ਵੇ ਜਿਹੜਾ ਜਿਹੜਾ ਵਰਲਡ ਕੱਪ శ్రీలంਕਾ ਨੇ ਜਿੱਤਿਆ ਸੀ ਸੋ ਮਤਲਬ ਆਪਣੇ ਸਾਹਬ ਨਾਲ ਹੀ ਕਰੀ ਜਾਂਦੇ ਹੋ ਫਿਲਮ ਰਿਲੀਜ਼ ਨਹੀਂ ਹੋਣ ਦੇਣੀ ਗਦਾਰੋਂ ਪਾਕਿਸਤਾਨੀ ਕਲਾਕਾਰ ਨੇ ਤੇ ਫਿਰ ਮੈਚ ਹੋ ਜਾਊਗਾ ਕ੍ਰਿਕਟ ਦਾ ਪਰ ਮੈਨੂੰ ਸਮਝ ਨਹੀਂ ਆਉਂਦੀ ਕਿ ਐਹ ਜੀ ਕਿਹੜੀ ਮਜਬੂਰੀ ਸੀ ਮੈਚ ਕਰਾਉਣ ਦੀ ਵੀ ਉਹ ਮੈਚ ਦੇ ਵਿੱਚ ਉਹ ਪਾਕਿਸਤਾਨ ਬੋਰਡ ਨੂੰ ਵੀ ਹਿੱਸਾ ਜਾਊਗਾ ਮੈਚ ਖੇਡਣ ਦਾ ਤੇ ਫਿਰ ਉਹ ਉਹ ਕਿੱਥੇ ਇਸਤੇਮਾਲ ਕਰਨਗੇ ਮਲ ਫਾਇਦਾ ਪਾਕਿਸਤਾਨ ਦਾ ਉੱਥੇ ਕਿਹੜਾ ਕੋਈ ਕੋਈ ਬਾਡੀ ਜਿਹੜੀ ਆ ਉਹ ਇੰਡੀਪੈਂਡੈਂਟ ਹੈ ਉਹ ਆਰਮੀ ਦੇ ਅੰਦਰ ਸਾਰਾ ਕੁਝ ਉਹ ਲੈ ਜਾਣਗੇ ਪੈਸੇ ਲਿਆਓ ਪੈਸੇ ਜੀ ਚਾਹੀਦੇ ਆ ਉਧਰ ਬੰਦੇ ਭੇਜਣੇ ਆ ਉਧਰ ਚਿੱਟਾ ਭੇਜਣੇ ਆ ਉਧਰ ਬੰਦੂਕਾਂ ਭੇਜਣੀਆਂ ਉਦੋਂ ਉਦੋਂ ਕਹਿ ਦਿੰਦੇ ਆ ਬਸ ਇਹ ਤਾਂ ਜੀ ਖੇਡਣਾ ਬਹੁਤ ਜ਼ਰੂਰੀ ਸੀ ਕੀ ਮਜਬੂਰੀ ਸੀ ਫਿਰ ਚਲੋ ਠੀਕ ਹੈ ਮੈਚ ਖੇਡ ਲਿਓ ਕੋਈ ਗੱਲ ਨਹੀਂ ਫਿਰ ਸ਼ਰਧਾਲੂਆਂ ਤੋਂ ਕੀ ਕਸੂਰ ਹੋ ਗਿਆ ਜੀ ਕਿ ਮੱਥਾ ਟੇਕਣ ਵਾਸਤੇ ਤੁਸੀਂ ਜਾਣ ਨਹੀਂ ਦੇ ਰਹੇ ਉਹਨਾਂ ਨੂੰ ਉਹ ਨਹੀਂ ਜਾ ਸਕਦੇ ਜੇ ਮੈਚ ਖੇਡ ਸਾਬਦੇ ਹੋ ਫਿਰ ਕਰਤਾਰਪੁਰ ਸਾਹਿਬ ਜਾਂ ਨਨਕਾਣਾ ਸਾਹਿਬ ਮੱਥਾ ਟੇਕਣ ਤੋਂ ਕੀ ਯਾਰ ਜੀ ਫਿਰ ਮੈਂ ਸਾਰਾ ਕੁਝ ਤੁਹਾਡੀ ਮਰਜ਼ੀ ਨਾਲ ਚੱਲੂਗਾ ਕਦੇ ਮਰ ਜਾ ਚੀੜੀਏ ਕਰ ਜਉਂਦੀ ਹੋ ਜਾ ਚਿੜੀਏ ਐਂ ਚੱਲੂਗਾ ਅਫਗਾਨਿਸਤਾਨ ਚ ਆਫਤ ਆਈ 1 ਮਿੰਟ ਚ ਪੈਸੇ ਪਹੁੰਚ ਜਾਂਦੇ ਜੀ ਜਿਹੜੇ ਕਿ ਸਾਨੂੰ ਲੁੱਟਣ ਆਉਂਦੇ ਰਹੇ ਪਹਿਲਾਂ ਅਫਗਾਨੀ ਪੰਜਾਬ ਚ ਆਫਤ ਆਈ ਐਨੇ ਦਿਨਾਂ ਬਾਅਦ ਆਏ 1600 ਕਰੋੜ ਰੁਪਈਆ ਅਨਾਉਂਸ ਕਰ ਗਏ ਅੱਜ ਵੀ ਮੈਂ ਚੀਫ ਸੈਕਟਰੀ ਨੂੰ ਪੁੱਛਿਆ ਅਜੇ ਤੱਕ 1 ਰੁਪਈਆ ਨਹੀਂ ਆਇਆ ਜੀ ਮਤਲਬ ਕੀ ਦੁਸ਼ਮਣੀ ਕਿਹੜੀ ਕੱਢ ਰਹੇ ਆ ਪੰਜਾਬ ਨਾਲ ਫੇ ਕਿਉਂਗਾ ਨਹੀਂ ਪੰਜਾਬ ਤੁਹਾਨੂੰ ਜਿਤਾਉਂਦਾ ਫਿਰ ਕੀ ਹੁੰਦਾ ਬਹੁਤ ਕੁਝ ਆ ਤੁਹਾਡੇ ਕੋਲੇ ਜਿੜ ਜਿੜੀ ਕੋਈ ਸਟੇਟ ਨਹੀਂ ਤੁਹਾਡੇ ਵਿਚਾਰਾਂ ਮੁਤਾਬਕ ਚੱਲਦੀ ਤੁਸੀਂ ਫਿਰ ਐ ਦੁਸ਼ਮਣੀਆਂ ਕਿੱਡੋਂਗੇ ਸਾਡੇ ਨਾਲ ਆ ਹੁਣ ਤੱਕ ਭਾਜਪਾ ਵਾਲੇ ਉਲਟੇ ਸਿੱਲਦੇ ਸਵਾਲ ਜੇ ਪੁੱਛੀ ਜਾਂਦੇ ਰਹਿੰਦੇ ਸੀ ਆਹ ਕਰੋ ਜਾਂ ਦੱਸੋ ਜੀ ਹੁਣ ਜਕਰ ਸਾਹਿਬ ਹੁਣ ਪੁੱਛੋ ਸਾਹਿਬ ਜੀ ਜਕਰ ਸਾਹਿਬ ਸਾਬ ਜੀ ਸ਼ਾਇਦ ਕਰਨਗੇ ਪ੍ਰੈਸ ਕਾਨਫਰੰਸ ਤੋਂ ਬਾਅਦ ਸਾਬ ਜੀ ਹੁਣ ਤਾਂ ਪੁੱਛ ਲੋ ਬਿੱਟੂ ਜੀ ਤੁਸੀਂ ਪੁੱਛ ਲੋ ਪ੍ਰਧਾਨ ਮੰਤਰੀ ਨੂੰ ਪੁੱਛੋ ਕਿ ਮੱਥਾ ਟੇਕਣ ਵਾਲੀ ਸੰਗਤ ਕਿਉਂ ਰੋਕੀ ਹੈ ਵੀ ਕੱਲ ਹਜੇ ਮੈਚ ਲਾਈਵ ਹੋ ਕੇ ਹਟਿਆ ਤੇ ਅਸੀਂ ਆਪਦੇ ਗੁਰੂ ਦੇ ਮੱਥਾ ਨਹੀਂ ਟੇਕ ਸਕਦੇ ਇਹ ਸਾਡੇ ਲਈ ਕੋਈ ਰਾਜਨੀਤਿਕ ਜਬ ਕਾਰੋਗਾਰ ਨਹੀਂ ਹੈ ਕਿ ਸਾਡੀ ਆਸਥਾ ਹਰ ਰੋਜ਼ ਅਰਦਾਸ ਦੇ ਵਿੱਚ ਅਸੀਂ ਇਹ ਪ੍ਰਮਾਤਮਾ ਤੋਂ ਮੰਗਦੇ ਹਾਂ ਕਿ ਨਨਕਾਣਾ ਸਾਹਿਬ ਅਤੇ ਹੋਰ ਗੁਰਧਾਮਾਂ ਨੂੰ ਜਿਹਨਾਂ ਨੂੰ ਪੰਥ ਤੋਂ ਵਿਚੋੜਿਆ ਗਿਆ ਉਹਨਾਂ ਦੀ ਸੇਵਾ ਸੰਭਾਲਦਾ ਅਸੀਂ ਜ਼ਿੰਮੇਵਾਰੀ ਮੰਗਦੇ ਹਾਂ ਉਹਨਾਂ ਦੀ ਸੇਵਾ ਸੰਭਾਲ ਦੀ ਕਿ ਖਾਲਸਾ ਜੀ ਨੂੰ ਬਖਸ਼ੋ ਤੇ ਅਸੀਂ ਉੱਥੇ ਮੱਥਾ ਟੇਕਣ ਨਹੀਂ ਜਾ ਸਕਦੇ ਕਿਉਂਕਿ ਪਾਕਿਸਤਾਨ ਨਾਲ ਸੰਬੰਧ ਖਰਾਬ ਨੇ ਮੈਂ ਕਿੱਢ ਜਾਦੇ ਉਹਨਾਂ ਨੂੰ ਕਿਉਂਕਿ ਉਹ ਉਹ ਫਿਰ ਉਧਰਲੇ ਪਾਸੇ ਆਉਂਦਾ ਨਾ ਘਾਟਾ ਪੈ ਜੂਗਾ ਪ੍ਰੋਡਿਊਸਰ ਉਹਨੇ ਮੈਂ ਹੈਰਾਨ ਆ ਮੀਡੀਆ ਤਾਂ ਉਹੀ ਮੀਡੀਆ ਹੁਣ ਇਹਨੂੰ ਪੋਜ਼ਿਟਿਵ ਬਣਾ ਰਿਹਾ ਦੇਖਿਓ ਸੰਦੂਰ ਕੇ ਬਾਦ ਕੈਸੇ ਪਾਕਿਸਤਾਨ ਕੋ ਹਰਾਇਆ ਨਾਲੇ ਕਹਿੰਦੇ ਸਪੋਰਟਸ ਨੂੰ ਲੱਗ ਰੱਖੋ ਨਾਲੇ ਸੰਦੂਰ ਨਾਲ ਜੁੜੀ ਜਾਂਦੇ ਆ ਉਹ ਤਾਂ ਕਰ ਜੋ ਤਾਂ ਹਾਂ ਤੋਂ ਹੁਕਮ ਆਉਂਦਾ ਤਾਂ ਉਹੀ ਕਹਿੰਦੇ ਵਿਚਾਰੇ ਪਰ ਅਸੀਂ ਇਦਾਂ ਨਹੀਂ ਆਗੇ ਅੱਜ ਤਾਂ ਆਪਣੇ ਵਿਚਾਰ ਸਪਸ਼ਟ ਤੌਰ ਤੇ ਲੋਕਾਂ ਨੂੰ ਦੱਸਾਂਗੇ ਕਿਉਂਕਿ ਸਾਡਾ ਕਲਚਰ ਸਮਝ ਆ ਜੀ ਸਾਡੇ ਜਿਹੜੇ ਉਧਰ ਰਹਿ ਗਿਆ ਇੱਕ ਭਾਈ ਇੱਕ ਭਾਈ ਇੱਧਰ ਰਹਿ ਗਿਆ ਸੀ ਤਾਂ ਐਂ ਤਰਸੀ ਜਾਂਦੀਆਂ ਜੀ ਮਿਲਣ ਨੂੰ ਸੋ ਦੋਨੋਂ ਜਿਹੜੀਆਂ ਖਾਸ ਤੌਰ ਤੇ ਕਰਤਾਰਪੁਰ ਸਾਹਿਬ ਤੇ ਨਨਕਾਣਾ ਸਾਹਿਬ ਜਿਹੜੀਆਂ ਦੋਨੋਂ ਜਿਹੜੇ ਸਾਡੇ ਸਮਝਦੇ ਸਾਡੇ ਲਈ ਤਾਂ ਇਹ ਤੀਰਥ ਸਥਾਨ ਨੇ ਇਕੱਥਾ ਮੇ ਗੁਰੂ ਨਾਨਕ ਸਾਹਿਬ ਦਾ ਜਨਮ ਹੋਇਆ ਨਨਕਾਣਾ ਸਾਹਿਬ ਕਰਤਾਰਪੁਰ ਸਾਹਿਬ ਉਹਨੇ ਜ਼ਿੰਦਗੀ ਦੇ ਆਖਰੀ ਜਿਹੜੇ ਸਾਲ ਸੀ ਉਹ ਬਿਤਾਏ ਤਾਂ ਸਾਡੇ ਲਈ ਤਾਂ ਬਹੁਤ ਵੱਡਾ ਮਹਿਨਾ ਇਸ ਗੱਲ ਦਾ ਅਫਗਾਨਿਸਤਾਨ ਨੂੰ ਤੁਸੀਂ ਭੇਜ ਦਿੰਨੇ ਹੋ ਨਾਲ ਦੀ ਨਾਲ ਜਿਹੜੀ ਮਦਦ ਪੰਜਾਬ ਲਈ ਤੁਹਾਡੇ ਕੋਲ ਟਾਈਮ ਬਹੁਤ ਲੇਟ ਮਿਲਦਾ ਤੁਹਾਨੂੰ ਸွေ ਆਪਣੇ ਮੁਤਾਬਕ ਚਾਹੁੰਦੇ ਆ ਦੁਨੀਆ ਵੀ ਇਹਨਾਂ ਮੁਤਾਬਕ ਹਵਾ ਚੱਲੇ ਇਹਨਾਂ ਮੁਤਾਬਕ ਹੀ ਸਮੁੰਦਰ ਵਹਿਣ ਇਹਨਾਂ ਮੁਤਾਬਕ ਨਵੀਆਂ ਰੁੱਖ ਆਪਦੇ ਬਦਲਣ ਪੰਜਾਬੀ ਆ ਨਹੀਂ ਚੱਲਦੇ ਪੰਜਾਬੀ ਆਪਣੇ ਮੁਤਾਬਕ ਚੱਲਦੇ ਆ ਜੇ ਪੰਜਾਬੀ ਆਪਣੇ ਮੁਤਾਬਕ ਨਾ ਚੱਲੇ ਹੁੰਦੇ ਇਸ ਵਕਤ ਆਜ਼ਾਦ ਦੇਸ਼ ਦੇ ਪ੍ਰਧਾਨ ਮੰਤਰੀ ਨਾ ਹੁੰਦੇ ਤੁਸੀਂ ਕਿਉਂਕਿ ਭਗਤ ਸਿੰਘ ਹੋਰੀ ਆਪਣੇ ਆਪਣੀ ਇੱਛਾ ਮੁਤਾਬਕ ਚੱਲੇ ਨੇ ਕਿ ਜੇ ਕੁਰਬਾਨੀਆਂ ਦੇਵਾਂਗੇ ਕੁਰਬਾਨੀਆਂ ਤੋਂ ਬਾਅਦ ਆਜ਼ਾਦੀ ਦੀ ਲਹਿਰ ਜ਼ੋਰ ਫੜੂਗੀ ਆ ਸੋਚੀ ਉਹਨਾਂ ਦੀ ਕਿ ਹੁਣ ਮੌਤ ਹੀ ਮਸ਼ਹੂਰ ਕਰ ਸਕਦੀ ਹੈ ਹੋਰ ਜਿਉਂਦੇ ਰਹੇ ਤਾਂ ਕੀ ਕਰ ਲਾਂਗੇ ਅਸੀਂ ਆਪਣੇ ਮੁਤਾਬਕ ਸਾਡੇ ਗੁਰੂਆਂ ਦੇ ਦੱਸੇ ਰਸਤੇ ਮੁਤਾਬਕ ਚੱਲਦੇ ਆ। ਸੋ ਬਹੁਤ ਮੈਂ ਉਸ ਦਿਨ ਵੀ ਕਿਹਾ ਸੀ ਜਦੋਂ ਸਾਰਾ ਖੋਲ ਲੋ ਕਲਚਰ ਵੀ ਹੋ ਜਾਏ ਧਾਰਮਿਕ ਵੀ ਟੂਰਿਜ਼ਮ ਹੋ ਜਾਏ ਖੇਡਾਂ ਵੀ ਹੋ ਜਾਣ ਜਾਂ ਸਾਰਾ ਬੰਦ ਕਰ ਦਿਓ ਫਿਰ ਜਿੱਥੇ ਤੁਹਾਡੇ ਇੰਟਰਸਟ ਨੇ ਉਥੇ ਤੁਸੀਂ ਮੈਚ ਹੋ ਜਾਂਦਾ ਹੈ। ਜਿੱਥੇ ਪੰਜਾਬੀਆਂ ਦੀਆਂ ਭਾਵਨਾਵਾਂ ਆ ਗਈਆਂ ਆਸਥਾ ਆ ਗਈ ਭਗਤੀ ਆ ਗਈ ਉਥੇ ਬੰਦ ਵੀ ਪਾਕਿਸਤਾਨ ਨਾਲ ਸੰਬੰਧ ਕਰਾਵਨੇ ਤੁਸੀਂ ਵੀ ਆ ਸਮਾਜ ਨਾਲ ਜੁੜੇ ਹੋਏ ਲੋਕ ਹੋ ਸਮਾਜਿਕ ਲੋਕਾਂ ਤੁਹਾਨੂੰ ਵੀ ਜੇ ਤੁਸੀਂ মিডিਆ ਤੋਂ ਵੀ ਉੱਪਰ ਉੱਠ ਕੇ ਥੋੜਾ ਸੋਚੋ ਤੁਹਾਨੂੰ ਲੱਗਦਾ ਨਹੀਂ ਕਿ ਮਤਲਬ ਜ਼ਿਆਦਾ ਹੀ ਸਾਡੇ ਤੇ ਪਾਬੰਦੀਆਂ ਲਾ ਰਹੇ ਨੇ ਚੌਲ ਸਾਥੋਂ ਲੈਣਗੇ ਹੁਣ ਉਹ ਵੀ ਮੰਗਾ ਲਿਆ ਫਿਰ ਉਧਰੋਂ ਚੌਲ ਸਾਥੋਂ ਲੈਣੇ ਆਉਣ ਕਣਕ ਸਾਥੋਂ ਲੈਂਦੇ ਆ ਸਰੋਂ ਮੱਕੀ ਗੰਨਾ ਉਹ ਸਾਰਾ ਕੁਝ ਸਾਡਾ ਫੂਡਬਾਲ ਪੰਜਾਬ ਹੈ ਜਦੋਂ ਆ ਜੇ ਕੋਈ ਸੰਕਟ ਪੰਜਾਬ ਤੇ ਉਹ ਤੁਸੀਂ ਆਪਦਾ ਦੇਖੋ ਜੀ ਤੁਸੀਂ ਆਪਣਾ ਆਪਣਾ ਦੇਖੋ ਜੀ ਅਸਾਮ ਨੂੰ 12734 ਕਰੋੜ ਦਾ ਪੈਕੇਜ ਵਿਹਾਰ ਨੂੰ ਪਤਾ ਨਹੀਂ ਕਿੰਨੇ ਹਜ਼ਾਰ ਦਾ ਕਿਉਂਕਿ ਵੋਟਾਂ ਨੇ ਜੀ ਬੋਟਾ ਤੋਂ ਬਿਨਾ ਬੋਟਾ ਤੋਂ ਬਿਨਾ ਪੈਕੇਜ ਨਹੀਂ ਦਿੰਦੇ ਬਿਹਾਰ ਚ ਤਾਂ ਬੋਲੀ ਲਾਤੀ ਸੀ ਪਿਛਲੀ ਵਾਰ 60000 ਕਰੋੜ ਕਰ ਦੂੰ ਜਾਂ 70 ਕਰ ਦੂੰ 70 ਕਰ ਦੂੰ ਜਾਂ 80 ਕਰ ਦੂੰ 80 ਕਰ ਦੂੰ ਜਾਂ 90000 ਕਰੋੜ ਕਰ ਦੂੰ ਚਲੋ 1 ਲੱਖ ਕਰੋੜ ਕਰ ਦਿੰਦੇ ਆਂ ਦਿੰਦੇ ਫਿਰ ਇਹ ਮੈਂ ਤੋਂ ਮੰਗਦੇ ਐ ਐਸ ਡੀ ਆਰ ਐਫ ਦਾ ਸਾਹਿਬ ਆ ਜਿਹੜਾ ਭਾਜਪਾ ਦਾ ਕਾਂਗਰਸ ਜੁਨਟ ਹੈ ਨਾ ਇੱਥੇ ਜਿਹੜਾ ਭਾਜਪਾ ਦਾ ਕਾਂਗਰਸ ਸਵਿੰਗ ਹੈ ਉਹ ਤੋ ਪੁੱਛੋ ਵੀ ਲੱਖ ਕਰੋੜ ਦਾ ਕੀ ਬਣਿਆ 15-15 ਲੱਖ ਦਾ ਕੀ ਬਣਿਆ ਕਾਲੇ ਧੰਨ ਦਾ ਕੀ ਬਣਿਆ ਹਰ ਸਾਲ 2 ਕਰੋੜ ਨੌਕਰੀਆਂ ਦਾ ਕੀ ਬਣਿਆ ਭਗਵੰਤ ਮਾਨ ਨੂੰ ਘੇਰਨਾ ਸੋਖ ਹੈ ਨਾ ਉੱਥੇ ਵੀ ਜੀ ਬਿੱਲੀ ਬਣ ਜਾਂਦੇ ਜਾ ਕੇ ਉੱਥੇ ਨਹੀਂ ਬੋਲਦੇ ਇਹ ਤਾਂ ਆਪਣੀਆਂ ਜਿਹੜੇ ਕੀਤੇ ਹੋਏ ਨੇ ਕਾਲੇ ਮਾਲੇ ਉਹ ਛਪਾਉਣ ਵਾਸਤੇ ਉੱਥੇ ਗਏ ਹੋਣੇ ਕਿੰਨਾ ਕੁ ਚਿਰ ਬੱਕਰੇ ਦੀ ਮਾਂ ਖੈਰ ਮਨਾਊਗੀ ਫਿਰ ਉਹ ਤਾਂ ਫਿਰ ਅੱਜ ਨਹੀਂ ਤਾਂ ਗੱਲ ਨੂੰ ਨਿਕਲੇ ਆਉਣਗੇ ਉਹ ਤਾਂ ਹੋਣਗੇ ਸਾਹਿਬ ਚਲੋ ਇਸ ਕਚਹਿਰੀ ਚ ਵੱਜ ਜਾਓਗੇ ਵਕੀਲ ਵੱਡੇ ਕਰ ਲੋਗੇ ਸ਼ਪਾਰਸ਼ਾਂ ਲਾ ਲੋਗੇ ਗਵਾਹ ਮਕਰਾ ਲੋਗੇ ਪਰਮਾਤਮਾ ਵਾਲੀ ਕਚਹਿਰੀ ਚ ਕੀ ਕਰੋਗੇ ਉੱਥੇ ਅਮਲਾਂ ਦੇ ਹੁੰਦੇ ਨੇ ਨਵੇੜੇ ਕਿਸੇ ਨਹੀਂ ਤੇਰੀ ਜਾਤ ਪੁੱਛਣੀ ਨਵੇੜੇ ਉੱਥੇ ਸੱਚੇ ਹੁੰਦੇ ਨੇ ਤਾਂ ਦੇਖ ਲਓ ਫਿਰ ਕਾਲੀਦਲ ਦਾ ਹਾਲ ਅਰਦਾਸ ਕਰ ਬੈਠੇ ਕਿਤੇ ਕਿ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕਰਾਈ ਉਹਨਾਂ ਦਾ ਕੱਖ ਨਾ ਰਹੇ ਬਹੁਤ ਸੁਣ ਲਈ ਕਿਤੇ ਪ੍ਰਮਾਤਮਾ ਨੇ ਪ੍ਰਮਾਤਮਾ ਵਾਲੀ ਚੱਕੀ ਜਿਹੜੀ ਚੱਲਦੀ ਥੋੜੀ ਜੀ ਹੌਲੀ ਹੈ ਪਰ ਪੀਂਦੀ ਬਹੁਤ ਪ੍ਰੀਕ ਹੈ ਫਿਰ ਕਹਿ ਬੈਠੀ ਜੀ ਮੇਰੇ ਪਾਈ ਨੇ ਚਿੱਟਾ ਵੇਚਿਆ ਉਹਦਾ ਕੱਖ ਨਾ ਰਹੇ ਉਹ ਵੀ ਨਿਪਟ ਗਏ ਕੰਮ ਇਹਦਾ ਮਤਲਬ ਤਾਂ ਮੈਨੂੰ ਤਾਂ ਪੁੱਛਾ ਪਾਛਾ ਦੇਣ ਲੱਗ ਜਾਣਾ ਚਾਹੀਦਾ ਤਾਂ ਤੁਸੀਂ ਤਾਂ ਪ੍ਰਮਾਤਮਾ ਸੁਣਦੇ ਇਦਾਂ ਹੋਰ ਵੀਰਵਾਰ ਨੂੰ ਚੌਂਕੀ ਲਾ ਲਿਆ ਕਰੇ ਉੱਥੇ ਬੇਲੇ ਤਾਂ ਹੈਗੇ ਨੇ ਹੁਣ ਗੱਲ ਹੀ ਬਾਤ ਨਹੀਂ ਪੰਜਾਬ ਨੂੰ ਲੁੱਟ ਕੇ ਹੁਣ ਕਰੋੜਾਂ ਰੁਪਇਆ ਗੋਲਕਾਂ ਦਾ ਵੰਡ ਕੇ ਛੇਤੀ ਬਣਾਓ ਕਹਿੰਦਾ ਮੁੱਖ ਮੰਤਰੀ ਅ ਕੱਲ ਮੈਂ ਸੁਣ ਰਿਹਾ ਸੀ ਕਹਿੰਦਾ ਲੋਕ ਕਹਿੰਦੇ ਸਤਾਈ ਛੇਤੀ ਨਹੀਂ ਆ ਸਕਦੀ ਮੋਲੇ ਮੈਂ ਕਹਿੰਦਾ ਲੋਕ ਤਾਂ ਕਹਨੂ ਕਹਿੰਦੇ ਨੇ ਤੂੰ ਹੀ ਕਹਿਣਾ ਹੈ ਕਿ ਛੇਤੀ ਨਹੀਂ ਆਦਾ ਛੇਤੀ ਵੀ ਆ ਜਾਏ ਕੋਈ ਗੱਲ ਨਹੀਂ ਪਹਿਲਾਂ ਪਵਾ ਲੋ ਲੋ ਕਰ ਦੇਣਗੇ ਨਵੇੜੇ ਸਭ ਪਤਾ ਹੈ ਲੋਕਾਂ ਨੂੰ ਜੀ ਪਬਲਿਕ ਹੈ ਸਭ ਜਾਣਦੀ ਹੈ ਸੋ ਇਹ ਇੱਕ ਮਜ਼ਾਕ ਸਾਡੇ ਨਾਲ ਇਹ ਕਰ ਰਹੇ ਨੇ ਮੈਂ ਬਹੁਤ ਵਾਰੀ ਕਿਹਾ ਕਿ ਭਾਜਪਾ ਜਿਹੜੀ ਹੈ ਪੰਜਾਬੀਆਂ ਤੋਂ ਬਦਲਾ ਲੈ ਰਹੀ ਹੈ ਚਾਹੇ ਉਹ ਪੈਸੇ ਰੋਕ ਕੇ ਚਾਹੇ ਮੈਂ ਇਹ ਵੀ ਇਥੋਂ ਤੱਕ ਕਹਿਆ ਹੋਇਆ ਮੈਂ ਤਾਂ ਕਿ ਜੇ ਇਹਨਾਂ ਦਾ ਵਾਸ ਚੱਲੇ ਹਲੇ ਚੱਲਦਾ ਨਹੀਂ ਹੁਣ ਤਾਂ ਚੱਲਣਾ ਵੀ ਨਹੀਂ ਇਹ ਜਨਗਨ ਮੰਚ ਨੂੰ ਪੰਜਾਬ ਕੱਢ ਦੇਣਾ ਪੰਜਾਬ ਸਿੰਧ ਗੁਜਰਾਤ ਮਰਾਠਾ ਉਥੇ ਯੂਪੀ ਕਰਨਾ ਯੂਪੀ ਸਿੰਧ ਗੁਜਰਾਤ ਮਰਾਠਾ ਦਰਾਵਿੜ ਉੱਤਖਲ ਬੰਗਾ ਇਹਨਾਂ ਨੇ ਜੀ ਵਸ ਚੱਲੇ ਐ ਇੰਨੀ ਜ਼ਿਆਦਾ ਪੰਜਾਬ ਨਾਲ ਇਹਨਾਂ ਦੀ ਦੁਸ਼ਮਣੀ ਪਾੜੀ ਹੋਈ ਹੈ ਸੋ ਇਸ ਕਰਕੇ ਮੈਂ ਚੱਕਰ ਸਾਹਿਬ ਤੇ ਬਿੱਟੂ ਸਾਹਿਬ ਤੋਂ ਉਮੀਦ ਕਰੂੰਗਾ ਕਿ ਪ੍ਰਧਾਨ ਮੰਤਰੀ ਸਾਹਿਬ ਕੋਲ ਜਾ ਕੇ ਪੁੱਛੋ ਕਿ ਜੀ ਆ ਤੁਸੀਂ ਕੀ ਕੀਤਾ ਮੈਚ ਕ੍ਰਿਕਟ ਦੇਖੋ ਕ੍ਰਿਕਟ ਮੈਨਾਂ ਸਰ ਜੁ ਕਿ ਕ੍ਰਿਕਟ ਇੰਤਜ਼ਾਰ ਕਰ ਸਕਦੀ ਹੈ ਠੀਕ ਹੈ ਨਾ ਪਰ ਆਸਥਾ ਜਾਂ ਗੁਰਪੁਰਬ ਜਾਂ ਸੰਗਰਾਮਾਂ ਜਾਂ ਵਿਸਾਖੀਆਂ ਉਹ ਇੰਤਜ਼ਾਰ ਨਹੀਂ ਕਰ ਸਕਦੇ ক্রিকেট ਦਾ ਮੈਚ ਤਾਂ ਕਦੇ ਫੇਰ ਖੇਡ ਲਿਓ ਫਿਲਮਾਂ ਵੀ ਇੰਤਜ਼ਾਰ ਕਰ ਸਕਦੀਆਂ ਚਲੋ ਕੋਈ ਪਰ ਤੁਸੀਂ ਮੈਂ ਸਮਝਦੇ ਹੋ ਵੀ ਮੈਂ ਜਿਵੇਂ ਅਸੀਂ ਕੰਮ ਚਾਵਾਂਗੇ ਉਵੇਂ ਚੱਲੂਗਾ ਤੁਹਾਨੂੰ ਨਹੀਂ ਚੱਲਦਾ ਹੁੰਦਾ ਗਲਤਫਹਿਮੀ ਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਲੋਹੇ ਦੀ ਤੇ ਸੋਨੇ ਦੀ ਦੁਕਾਨ ਆਮੋ-ਸਾਮਣੇ ਸੀ ਬਾਜ਼ਾਰ 'ਚ ਤਾਂ ਇੱਕ ਦਿਨ ਸੋਨੇ ਤੇ ਲੋਹੇ ਨੇ ਆਪਸ 'ਚ ਗੱਲ ਕੀਤੀ ਕਹਿੰਦਾ ਯਾਰ ਥੋੜਾ ਸੋਨਾ ਕਹਿੰਦਾ ਥੋੜਾ ਤੇਰੇ ਵੀ ਪੈਂਦਾ ਥੋੜਾ ਮੇਰੇ ਵੀ ਪੈਂਦਾ ਕਹਿੰਦਾ ਤੂੰ ਥੋੜਾ ਜਿਆਦਾ ਰੌਲਾ ਨਹੀਂ ਪਾਉਂਦਾ ਉਹ ਸੁਣਦਾ ਹੁੰਦਾ ਕਹਿੰਦਾ ਤੇਰਾ ਤੇਰੀ ਤੇਰੀ ਆਵਾਜ਼ ਕਹਿੰਦਾ ਸਾਰੇ ਬਾਜ਼ਾਰ 'ਚ ਮੇਰੇ ਵਾਲੇ ਤੁਹਾਡੇ ਦਾ ਪਤਾ ਲੱਗੇ ਕਹਿੰਦੇ ਕਿ ਤੈਨੂੰ ਕਦੇ ਉਹ ਕਹਿੰਦਾ ਵੀ ਦੇਖ ਲੋਹੇ ਦਾ ਥੋੜਾ ਤੇਰੇ ਵੀ ਵੱਜਦਾ ਹੈ ਲੋਹੇ ਦਾ ਮੇਰੇ ਵੀ ਵੱਜਦਾ ਹੈ ਤੂੰ ਸੋਨਾ ਲੋਹਾ ਤੇਰੇ ਵਾਸਤੇ ਸ਼ਰੀਕ ਹੈ ਸ਼ਰੀਕਾਂ ਦਾ ਕੰਮ ਹੀ ਕੁੱਟਣਾ ਹੁੰਦਾ ਹੈ ਸ਼ਰੀਕਾਂ ਦਾ ਕੰਮ ਹੀ ਮਤਲਬ ਡਿਸਟਰਬ ਕਰਨਾ ਹੁੰਦਾ ਤਾਂ ਕਰਕੇ ਤੇਰੇ ਹੌਲੀ-ਹੌਲੀ ਬੱਜੀ ਜਾਂਦਾ ਤੂੰ ਜਰੀ ਜਾਂਦਾ ਕਹਿੰਦਾ ਮੈਨੂੰ ਦੁੱਖ ਏਸ ਗੱਲ ਦਾ ਮੈਂ ਰੋਂਦਾ ਤਾਂ ਜਾਂਦਾ ਕਿ ਮੈਨੂੰ ਮੇਰੇ ਆਪਣੇ ਕੁੱਟਦੇ ਨੇ ਲੋਹੇ ਦਾ ਥੋੜਾ ਲੋਹੇ ਨੇ ਕੁੱਟਦੇ ਕਹਿੰਦਾ ਤਾਂ ਮੈਨੂੰ ਰੋਣਾ ਜ਼ਿਆਦਾ ਆਉਂਦਾ ਦੁੱਖ ਏਸ ਗੱਲ ਦਾ ਕਿ ਸਾਡੇ ਆਪਣੀ ਪਾਬੰਦੀਆਂ ਲਾਈ ਜਾਂਦੇ ਯਾਰ ਅੰਗਰੇਜ਼ ਕਹਿੰਦੇ ਜਾਂ ਕੁਝ ਕੋ ਕਹਿੰਦੇ ਵੀ ਇੱਧਰ ਨਾ ਆਇਓ ਗੱਲ ਹੋਰ ਹੈ ਸਾਡੇ ਵਾਲੀ ਬਵੰਦੀਆਂ ਲਈ ਜਾਂ ਸਾਡੇ ਤੇ 10 ਲੱਖ ਸਾਡਾ ਕੈਜੂਅਲਟੀਆਂ ਨੇ 10 ਲੱਖ ਪਾਰਟੀਸ਼ਨ ਵੇਲੇ ਕਿਵੇਂ ਗੱਡਿਆਂ ਤੇ ਆਏ ਨੇ ਲੁਕਦੇ ਸ਼ਿਪ ਦੇ ਕੁੜੀਆਂ ਨੂੰ ਲੁਕਾਉਂਦੇ ਕਿਤੇ ਗਲ ਘੋਟ ਕੇ ਮਾਰਦੇ ਕਿਤੇ ਟ੍ਰੇਨਾਂ ਜਿਹੜੀਆਂ ਨੇ ਉਹ ਭਰੀਆਂ ਲਾਸ਼ਾਂ ਦੀਆਂ ਇਧਰੋਂ ਆ ਰਹੀਆਂ ਨੇ ਉਧਰੋਂ ਆ ਰਹੀਆਂ ਨੇ ਘੱਟ ਵੱਡ ਹੋ ਗਈ ਤੇ ਕਾਦੀ ਜਿਆਦੀ ਸਨ ਤਾਂ ਬਹੁਤ ਮਹਿੰਗੀ ਪੈ ਗਈ ਜਿਆਦੀ ਸੁਇਸ਼ ਕਰਕੇ ਮੈਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਮੈਂ ਕਹਿਣਾ ਕਿ ਜੀ ਭਾਵਨਾਵਾਂ ਨਾਲ ਪੰਜਾਬੀਆਂ ਦੇ ਨਾਲ ਖੇਡੋ ਨਾ ਇਹ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ ਬੜੀ ਬਰਕਤ ਵਾਲੀ ਧਰਤੀ ਹੈ ਪੰਜਾਬ ਕੋਈ ਗੱਲ ਨਹੀਂ ਜੇ ਤੁਸੀਂ ਨਹੀਂ ਦਿਓਗੇ ਫਿਰ ਕੀ ਹੁੰਦਾ ਪੰਜਾਬ ਤਾਂ ਫਿਰ ਵੀ ਉੱਠ ਖੜੂਗਾ ਇਸ ਤੋਂ ਪਹਿਲਾਂ ਵੀ ਪੰਜਾਬ ਤੇ ਬੜਾ ਹਮਲੇ ਹੋਏ ਨੇ ਬੜੀ ਵਾਰ ਪੰਜਾਬ ਡਿੱਗਿਆ ਬਹੁਤ ਬਾਰੀ ਪੰਜਾਬ 19 ਵਾਰੀ ਉੱਠਿਆ ਵੀ ਹੈ ਪੰਜਾਬ ਤੁਹ ਗਣੇ ਸ਼ਕਤੀ ਨਾਲ ਮਜਬੂਤ ਹੋ ਕੇ ਉੱਠਾਂਗੇ ਤੇ ਪਰ ਆ ਜਿਹੜਾ ਤੁਹਾਡੀਆਂ ਜਿਆਦਤੀਆਂ ਨੇ ਇਹਨਾਂ ਨੂੰ ਹਮੇਸ਼ਾ ਯਾਦ ਰੱਖਾਂਗੇ ਕਿ ਤੁਸੀਂ ਜਦੋਂ ਆਉਂਗੇ ਸਾਡੇ ਤੋਂ ਕੋਈ ਕੰਮ ਲੈਣ ਸਾਡੇ ਤੋਂ ਕੰਮ ਲੈਣਾ ਕੀ ਤੁਸੀਂ ਵੋਟਾਂ ਹੀ ਲੈਣੀ ਹੁੰਦੀਆਂ ਸਭ ਤੋਂ ਹੋਰ ਕਿਸੇ ਸਾਡੇ ਤੋਂ ਜਬ ਜਾਵਰ ਚੋੜ ਲੈਣੇ ਨੇ ਚਲੋ ਉਹ ਤਾਂ ਨਹੀਂ ਅਸੀਂ ਰੋਕਦੇ ਅਸੀਂ ਇੰਨੇ ਤਾਂ ਅਸੀਂ ਤਾਂ ਭਾਈ ਕਨਈਆ ਜੀ ਦੇ ਵਾਰਿਸਾਂ ਹਾਂ ਅਸੀਂ ਤਾਂ ਪਾਣੀ ਵੀ ਦੁਸ਼ਮਣਾਂ ਨੂੰ ਪਿਆ ਦੇਣਾ ਤੁਸੀਂ ਦੁਸ਼ਮਣ ਤਾਂ ਨਹੀਂ ਹੈਗੇ ਹੈਗੇ ਤੁਸੀਂ ਆਪਣੀ ਹੋ ਠੀਕ ਹੈ ਨਾ ਸਾਡਾ ਲੰਗਰ ਚੱਲਦੇ ਰਹਿੰਦੇ 24 ਘੰਟੇ ਬਾਬਾ ਜੀ ਦੇ 20 ਰੁਪਏ ਹਜੇ ਮੋ ਨਹੀਂ ਮੁੱਕਣੇ ਕਦੇ ਉਹਦਾ ਵਿਆਹ ਜੀ ਇੰਨਾ ਹੋਇਆ ਪਿਆ ਕਿ ਉਹ 20 ਰੁਪਏ ਜਿਹੜੇ ਬਾਬਾ ਜੀ ਨੇ ਭੁੱਖੇ ਸਾਧੂ ਨੂੰ ਲੰਗਰ ਸਿਖਾਇਆ ਸੀਗਾ ਉਹ ਨਹੀਂ ਮੁੱਕਦਾ ਸੋ ਇਸ ਧਰਤੀ ਨੂੰ ਆਮ ਧਰਤੀ ਨਾ ਸਮਝੋ ਇਹ ਸ਼ਹੀਦਾਂ ਦੀ ਇਹ ਫਕੀਰਾਂ ਦੀ ਇਹ ਗੁਰੂਆਂ ਦੀ ਇਹ ਪੀਰਾਂ ਦੀ ਧਰਤੀ ਹੈ ਸੋ ਬਰਕਤ ਵਾਲੀ ਧਰਤੀ ਹੈ ਇੱਥੇ ਆ ਕੇ ਕੋਈ ਭੁੱਖਾ ਨਹੀਂ ਮਰਦਾ ਪਰ ਘਟੂ ਘਟ ਸਾਡੇ ਨਾਲ ਇਦਾਂ ਦੇ ਕੋਝੇ ਮਜ਼ਾਕ ਨਾ ਕਰੋ ਕਿ ਤੁਸੀਂ ਇੱਥੇ ਨਹੀਂ ਜਾ ਸਕਦੇ ਇੱਥੇ ਨਹੀਂ ਜਾ ਸਕਦੇ ਮੈਚ ਹੋ ਸਕਦਾ ਹੈ ਪਰ ਮੈਂ ਚਾਹਤ ਨਹੀਂ ਮਿਲਾਇਆ ਦੇਖੋ ਕਿੱਡੀ ਵੱਡੀ ਗੱਲ ਹੈ ਮੈਂ ਚਾਹਤ ਨਹੀਂ ਮਿਲਾਇਆ ਮੈਚ ਨਹੀਂ ਖੇਡਦੇ ਫਿਰ ਕਿਉਂਦਾ ਨੰਬਰ 1 ਦੇ ਜਾਂਦੇ ਇੱਕਦਮ ਹੋਰ ਦੂਜੀ ਟੀਮਾਂ ਨੂੰ ਜਿੱਤ ਕੇ ਫਾਈਨਲ ਚ ਪਹੁੰਚ ਜਾਂਦੇ ਪਾਕਿਸਤਾਨ ਨੂੰ ਜਿੱਤ ਕੇ ਦੂਰੀ ਜਾਣਾ ਸੀਗਾ ਫਿਰ ਗੁਜਰਾਤ ਚ